ਜਾਗਰਣ ਦੇ ਉੱਪਰ ਆਇਆ ਇੱਕ ਮੁੰਡਾ ਜਦੋਂ ਘਰ ਤੋਂ ਬਾਹਰ ਆ ਕੇ ਸੜਕ ਤੇ ਘੁੰਮ ਰਿਹਾ ਸੀ ਤਾਂ ਉਸ ਨੂੰ ਦੋ ਨੌਜਵਾਨਾਂ ਨੇ ਕਿਹਾ ਕਿ ਉਹ ਸੜਕ ਤੋਂ ਵਾਪਸ ਆਪਣੇ ਘਰ ਚਲਾ ਜਾਏ ਤੇ ਇਸ ਤੋਂ ਬਾਅਦ ਉਹਨਾਂ ਵੱਲੋਂ ਬਹਿਸਬਾਜ਼ੀ ਕੀਤੀ ਗਈ ਤੇ ਧੱਕਾ ਮੁੱਕੀ ਕਰਦੇ ਹੋਏ ਨੌਜਵਾਨ ਦੇ ਭਰਾ ਨੂੰ ਥੱਪੜ ਵੀ ਮਾਰਿਆ ਗਿਆ ਤੇ ਗਾਲੀ ਗਲੋਚ ਵੀ ਕੀਤਾ ਗਿਆ। ਤੇ ਜਦੋਂ ਮੁੰਡੇ ਤੇ ਉਸਦੇ ਭਰਾ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਨੌਜਵਾਨਾਂ ਵੱਲੋਂ ਫਾਇਰ ਕਰ ਦਿੱਤਾ ਗਿਆ ਤੇ ਇਸ ਦੇ ਚਲਦੇ ਉਹ ਭੱਜ ਉੱਠੇ ਤੇ ਇੱਕ ਗੋਲੀ ਉਸਦੇ ਪੱਟ ਉੱਤੇ ਵੀ ਲੱਗੀ ਤੇ ਇਲਾਜ ਦੇ ਲਈ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਜੀ ਇਹ ਕੱਲ੍ਹ ਰਾਤ 8-7 ਵਜੇ ਜੀ ਸਾਨੂੰ ਮੇਰੀ ਗੋਲੀ ਪੈਰ 'ਚ ਗੋਲੀ ਮਾਰਤੀ ਜੀ। ਅਤੇ ਅਸੀਂ ਨਾ ਚੌਕੀ 'ਤੇ ਗਏ ਸੀ ਮਾਤਾ ਰਾਣੀ ਦੇ, ਉੱਥੇ ਅਸੀਂ ਰੋਟੀ ਖਾ ਕੇ ਬਾਹਰ ਘੁੰਮਣ ਜਾ ਵੜੇ ਅਤੇ ਜੀ ਅਸੀਂ ਉੱਥੇ ਘੁੰਮਦੇ ਫਿਰ ਰਹੇ ਸੀ ਤਾਂ ਉੱਥੇ ਜਾ ਕੇ ਉਹਨਾਂ ਨੇ ਕਿਹਾ ਕਿ ਨਾ ਇੱਥੇ ਨਾ ਫਿਰੋ। ਫਿਰ ਅਸੀਂ ਵਾਪਿਸ ਆ ਗਏ। ਫਿਰ ਅਸੀਂ ਜਦੋਂ ਵਾਪਿਸ ਮੁੜ ਰਹੇ ਸੀ ਤਾਂ ਹੁਣ ਮੇਰਾ ਭਰਾ ਕਹਿੰਦਾ ਛੋਟਾ ਕਿ ਨਾ ਜਾਂ ਬਾਹਰ ਫਿਰ ਲਿਆ ਕਰੋ, ਥੋੜ੍ਹਾ ਜਾਣ ਪਛਾਣ ਵਧੂਗੀ। ਜਿਹਦੇ ਘਰ ਗਏ ਸੀ ਉਹਦੇ ਚੌਕੀ ਸੀ ਜਿਹਦੇ ਉਹਦੇ ਘਰ ਉਹਨੂੰ ਕਹਿੰਦਾ ਸੀ ਅਤੇ ਫਿਰ ਗਏ ਸੀ, ਫਿਰ ਉਹਨੂੰ ਗਾਲਾਂ ਕੱਢਣ ਲੱਗ ਗਏ। ਫਿਰ ਅਸੀਂ ਕਹਿੰਦੇ ਕਿ ਗਾਲਾਂ ਨਾ ਕੱਢੋ, ਗਾਲਾਂ ਨਾ ਕਹੀ ਕੇ ਕਹਿ ਗਿਆ। ਫਿਰ ਇਹ ਗੱਲ ਵੱਧ ਗਈ, ਫਿਰ ਉਹਨੇ ਥੋੜ੍ਹੀ ਜਿਹੀ ਹੱਥ ਪਾਈ ਜੋ, ਫਿਰ ਉਹਨੇ ਗੋਲੀ ਮਾਰਤੀ। ਫਿਰ ਮੈਂ ਭੱਜ ਕੇ ਜੋ ਘਰਾਂ ਕੰਨੀ ਚਲਾ ਗਿਆ। ਬਸ ਉਹਨੇ ਭੱਜਦੇ ਭੱਜਦੇ ਪੈਰ 'ਚ ਗੋਲੀ ਮਾਰਤੀ।
ਕੀ ਮੰਗਦੇ ਕੀ ਸੀ? ਕੌਣ ਸੀ ਬੰਦੇ, ਕੋਈ ਪਹਿਚਾਣ ਹੋਈ ਹੈ?
ਸੁੱਚਾ ਸਿੰਘ ਕੋਠੇ 'ਚ ਰਹਿੰਦੇ ਜੀ, ਸ਼ਹਿਰੀ ਨਾਮ ਦਾ ਵਿਅਕਤੀ ਹੈ ਜੀ ਉਹ।
ਹੂੰ।
ਦੋ ਜਣੇ ਸੀ ਜੀ ਉਹ।
ਹੂੰ।
ਉਹਨਾਂ ਨੇ ਇੱਕ ਨੇ ਜੀ ਮੇਰੇ ਇੱਥੇ ਸਿਰ 'ਤੇ ਉਹ ਟੋਰਚ ਹੀ ਮਾਰੀ ਆ ਜੀ, ਤਾਂ ਹੀ ਛੱਡ ਗਿਆ ਸੀ, ਅਸੀਂ ਛੋੜਤਾ ਸੀ ਉਹਨੂੰ।
ਹੂੰ। ਹੂੰ।
ਫਿਰ ਅਸੀਂ ਭੱਜ ਗਿਆ, ਫਿਰ ਉਹਨੇ ਗੋਲੀ ਮਾਰਤੀ ਜੀ ਪੈਰ 'ਤੇ।
ਹੂੰ। ਕੀ ਮੰਗਦੇ ਕੀ ਸੀ ਉਹ ਕੀ?
ਕੁਛ ਨਹੀਂ ਮੰਗਦੇ ਸੀ ਜੀ, ਬਸ ਉਹ ਕਹਿ ਰਹੇ ਸੀ ਇੱਥੋਂ ਵਗ ਜਾਓ, ਅਸੀਂ ਚਲੇ ਗਏ।
ਹੂੰ।
ਫਿਰ ਉਹ ਗਾਲ ਕੱਢਣ ਲੱਗ ਗਿਆ ਜੀ ਉਹ। ਫਿਰ ਅਸੀਂ ਕਹਿੰਦੇ ਗਾਲ ਨਾ ਕੱਢੋ, ਗਾਲ ਨਾ ਕੱਢੋ, ਅਤੇ ਬਸ ਫਿਰ ਜੀ ਉਹਨੇ ਮੇਰੇ ਭਰਾ 'ਤੇ ਲਪੇੜਾ ਮਾਰਿਆ, ਫਿਰ ਹੋ ਗਈ ਥੋੜ੍ਹੀ ਜਿਹੀ ਹੱਥੋਂ ਪਾਈ ਜੀ।
ਹੂੰ।
ਫਿਰ ਜਦ ਅਸੀਂ ਛੱਡਤਾ ਉਹਨੂੰ, ਛੱਡਤਾ, ਫਿਰ ਅਸੀਂ ਭੱਜਣ ਲੱਗ ਗਏ ਅਤੇ ਉਹਨੇ ਜੀ ਪੈਰ 'ਚ ਗੋਲੀ ਮਾਰਤੀ। ਅਸੀਂ ਦੇਖ ਲਿਆ ਸੀ ਉਹਦੇ ਕੋਲ ਬੰਦੂਕ ਆ ਜੀ।
ਹੂੰ।
ਫਿਰ ਅਸੀਂ ਫਿਰ ਭੱਜ ਗਏ, ਫਿਰ ਉਹਨੇ ਪਿੱਛੋਂ ਪੈਰ 'ਤੇ ਗੋਲੀ ਮਾਰਤੀ।
ਦੂਜੇ ਪਾਸੇ ਮੁੰਡੇ ਦੇ ਪਿਤਾ ਦਾ ਕਹਿਣਾ ਹੈ ਕਿ ਉਸ ਦਾ ਬੇਟਾ ਜਾਗਰਣ ਦੇ ਵਿੱਚ ਗਿਆ ਸੀ ਤੇ ਮਾਮੂਲੀ ਬਹਿਸਬਾਜ਼ੀ ਦੇ ਚਲਦੇ ਨੌਜਵਾਨਾਂ ਵੱਲੋਂ ਅਸਲੇ ਨਾਲ ਫਾਇਰ ਕੀਤੇ ਗਏ ਨੇ ਤੇ ਉਹਨਾਂ ਦੀ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ।
ਇਹ ਮੇਰਾ ਮੁੰਡਾ ਜੀ, ਇਹ 10ਵੀਂ ਕਲਾਸ 'ਚ ਪੜ੍ਹਦਾ। ਅੱਜ ਇਹਦਾ ਪ੍ਰੈਕਟੀਕਲ ਦਾ ਪੇਪਰ ਵੀ ਸੀਗਾ ਜੀ। ਕੱਲ੍ਹ ਹੀ ਇਹ ਮਾਤਾ ਦੀ ਚੌਕੀ 'ਤੇ ਗਏ ਹੋਏ ਸੀਗੇ ਉੱਥੇ, ਤੇ ਰੋਟੀ ਖਾ ਕੇ ਘੁੰਮਣ ਫਿਰਨ ਨਿਕਲ ਗਏ। ਉੱਥੇ ਉਹਨਾਂ ਨੇ ਆ ਕੇ ਉਹਨਾਂ ਨੂੰ ਬੋਲਾ ਚਾਲੀ ਕਰੀ, ਫਿਰ ਇਹਨਾਂ ਦੇ ਨਾਲ ਹਾਥਾਪਾਈ ਕਰੀ ਹੈ, ਫਿਰ ਇਹਨਾਂ ਦੇ ਫਾਇਰ ਚਲਾ ਛੱਡਤਾ। ਕੁਛ ਦੇਰ ਬਾਅਦ ਜਦੋਂ ਇਹ ਭੱਜੇ ਆਏ ਘਰੇ, ਮੁੜ ਕੇ ਆ ਕੇ ਉਹ ਫਿਰ ਘਰੇ ਉਹਨੇ ਸਾਨੂੰ ਪਿਸਟਲ ਦਿਖਾਈ ਜਾਵੇ, ਅਸੀਂ ਜੇ ਤੁਸੀਂ ਕੋਈ ਕਾਰਵਾਈ ਕੀਤੀ ਮੈਂ ਤੁਹਾਡੇ ਕਹਿੰਦਾ ਸਾਰਿਆਂ ਨੂੰ ਮਾਰ ਦੂੰ ਕਹਿੰਦਾ।
ਘਰੇ ਆ ਕੇ।
ਲੁੱਟ ਖੋਹ ਕਰਦੇ ਸੀ ਇਹ ਕੌਣ ਸੀ ਇਹ ਬੰਦੇ ਉਹ?
ਉਹ ਸ਼ੈਰੀ ਸ਼ੈਰੀ ਨਾਂ ਦਾ ਹੀ ਕੋਈ ਸੁੱਚਾ ਸਿੰਘ ਨਗਰ 'ਚ ਸ਼ੈਰੀ ਨਾਂ ਦਾ ਹੈਗਾ ਕੋਈ, ਬਾਕੀ ਸਾਨੂੰ ਹੋਰ ਕੁਝ ਨਹੀਂ ਪਤਾ ਜੀ ਉਹਦਾ।
ਕਿ ਲੜਕੇ ਨੇ ਗੱਲਬਾਤ ਹੋਈ ਕੋਈ ਦੱਸਿਆ ਤੁਹਾਨੂੰ ਲੜਕੇ ਨੇ ਕੀ ਮੈਂ ਕੀ
ਇਹ ਘੁੰਮ ਰਹੇ ਸੀਗੇ, ਉਹਨੂੰ ਪਿੱਛੇ ਆ ਕੇ ਉਹਨਾਂ ਇਹਨਾਂ ਦੇ ਨਾਲ ਬੋਲਚਾਲ ਹੋਈ ਹੈ। ਉਹ ਕਹਿੰਦਾ ਤੁਸੀਂ ਇੱਥੇ ਕਿਉਂ ਘੁੰਮ ਰਹੇ ਹੋ? ਤੇ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਊਂ ਘੁੰਮਣ ਵਾਸਤੇ ਆ ਗਏ, ਰੋਟੀ ਪਾਣੀ ਖਾਧੀ ਹੈ। ਤੇ ਉਹ ਜਦੋਂ ਇਹ ਚੱਲਣ ਲੱਗੇ ਵਾਪਸ, ਫਿਰ ਇਹਨਾਂ ਨੂੰ ਗਾਲਾਂ ਕੱਢਣ ਲੱਗ ਗਿਆ। ਫਿਰ ਇਹ ਜਦੋਂ ਬੋਲੇ ਵੀ ਸਾਨੂੰ ਗਾਲਾਂ ਕਿਉਂ ਕੱਢ ਰਿਹਾ, ਇਹ ਫਿਰ ਉਹ ਹਾਥਾਪਾਈ ਕੀਤੀ ਉਹਨੇ। ਹਾਥਾਪਾਈ ਕਰਨ ਤੋਂ ਬਾਅਦ ਜਦੋਂ ਇਹਨਾਂ ਨੇ ਛੜਾ ਛੜੂ ਕਰਕੇ ਭੱਜਣ ਲੱਗੇ, ਉਹਨੇ ਫਾਇਰ ਕਰਤਾ।
ਕੋਈ ਆਈ ਹੈ ਪੁਲਿਸ ਹੁਣ ਤੱਕ ਦੀ ਕੋਈ ਗੱਲਬਾਤ ਹੋਈ?
ਇੱਥੇ ਤਾਂ ਕੋਈ ਵੀ ਨਹੀਂ ਆਇਆ ਪੁੱਛਣ ਵਾਸਤੇ, ਨਾ ਹੀ ਕੋਈ ਡਾਕਟਰ ਨੇ ਆ ਕੇ ਟ੍ਰੀਟਮੈਂਟ ਕੀਤਾ। ਇਹ ਕੱਲ੍ਹ ਦੀ ਰਾਤ ਦੀ ਪੱਟੀ ਹੋਈ ਪਈ ਹੈ ਜੀ। ਨਾ ਤਾਂ ਕਿਸੇ ਡਾਕਟਰ ਨੇ ਆ ਕੇ ਦੇਖਿਆ, ਨਾ ਕਿਸੇ ਪੁਲਿਸ ਨੇ ਆ ਕੇ ਦੇਖਿਆ ਇੱਥੇ।
ਮਾਮਲਾ ਬਠਿੰਡਾ ਦਾ ਹੈ, ਜਿੱਥੇ ਕਿ ਸੁੱਚਾ ਸਿੰਘ ਨਗਰ ਦੇ ਵਿੱਚ ਇਹ ਘਟਨਾ ਵਾਪਰੀ ਹੈ ਤੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਪਿਤਾ ਦੇ ਬਿਆਨਾਂ ਦੇ ਆਧਾਰ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਲਦੀ ਹੀ ਆਰੋਪੀ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਏਗਾ।
ਹਾਂਜੀ, ਕੱਲ੍ਹ ਸਾਨੂੰ ਕਰੀਬ 9:30 ਵਜੇ ਰਾਤ ਇਤਲਾਹ ਮਿਲੀ ਸੀ ਵੀ ਸੁੱਚਾ ਸਿੰਘ ਨਗਰ ਤੋਂ ਫਾਇਰਿੰਗ ਹੋਈ ਆ, ਜਿਸ 'ਤੇ ਤੁਰੰਤ ਅਸੀਂ ਮੌਕੇ ਪਰ ਗਏ ਤੇ ਬਾਅਦ ਦੇ ਵਿੱਚ ਆਪਣਾ ਪਤਾ ਲੱਗਿਆ ਵੀ ਤਾਨੁਜ ਨਾਂ ਦਾ ਲੜਕਾ ਅਮਰਪਾਲ ਸਿੰਘ ਦਾ ਤੇ ਜਿਹਦੇ ਕੋਈ ਫਾਇਰਿੰਗ ਵਗੈਰਾ ਹੋਈ ਆ, ਤੇ ਉਹਦੇ ਪਿਓ ਅਮਰਪਾਲ ਦੇ ਬਿਆਨ ਪਰ ਤੁਰੰਤ ਮੁਕੱਦਮਾ ਨੰਬਰ 43/2025 ਥਾਣਾ ਤਰਮਲ ਦਰਜ ਕੀਤਾ ਗਿਆ।
ਕੋਈ ਵਜ੍ਹਾ ਰੰਜਿਸ਼ ਪਤਾ ਲੱਗਿਆ?
ਨਹੀਂ, ਵਜ੍ਹਾ ਰੰਜਿਸ਼ ਇਹੀ ਸੀ ਵੀ ਹੋਰ ਤਾਂ ਕੋਈ ਹੈ ਨਹੀਂ ਸੀਗੀ, ਇਹ ਕੋਈ ਜਾਗਰਨ ਤੇ ਆਏ ਸੀਗੇ ਇੱਥੇ।
Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।